ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਨੂੰ ਅੱਜ ਦਿਖਾਉਂਦੇ ਆ ਚਾਰ ਟਾਇਰਾਂ ਵਾਲਾ ਮੋਟਰਸਾਈਕਲ। ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਚਾਰ ਟਾਇਰ ਲਾਏ ਗਏ ਨੇ। ਹੈਗਾ ਹੀ ਮੋਟਰਸਾਈਕਲ ਵਾਂਗੂ ਹੈ ਸਿਸਟਮ। ਜਿਵੇਂ ਤੁਸੀਂ ਦੇਖੋਗੇ, ਆ ਦੇਖੋ ਉੱਪਰੋਂ ਹੈਂਡਲ, ਸਾਰਾ ਸਿਸਟਮ ਮੋਟਰਸਾਈਕਲ ਵਾਲਾ ਹੈ। ਇੰਜਣ ਵੀ ਦਿਖਾਈਏ ਤੁਹਾਨੂੰ। ਇਹ ਹੈਗਾ ਫੋਰ ਸਟ੍ਰੋਕ ਇੰਜਣ। ਪਿਕਅਪ ਬੜੀ ਸੋਹਣੀ ਹੈ ਇਹਦੀ, ਪੂਰੀ ਅੱਤ ਪਿਕਅਪ ਹੈ, ਭਾਵੇਂ ਸਿੱਧਾ ਹੀ ਚਾੜ ਦੋ। ਜਿੱਥੇ ਮੋਟਰਸਾਈਕਲ ਲਈ ਚੜਦਾ ਉੱਥੇ ਚੜਦਾ ਇਹ। ਅਲਾਈ ਵੀਲ ਦੇਖੋ ਤੇ ਟਾਇਰ ਦੇਖੋ, ਕਿੰਨੀ ਸੋਹਣੀ ਲੁੱਕ ਦੇ ਵਿੱਚ ਇਹ ਬਣਾਇਆ ਹੋਇਆ ਬਾਈ। ਤੇ ਨਾਲ ਨਾਲ ਵੀਡੀਓ ਦੇਖ ਰਹੇ ਹੋ, ਨਾਲ ਸ਼ੇਅਰ ਕਰ ਦਿਓ ਬਈ, ਕਿਉਂਕਿ ਹੋਰ ਵੀਰਾਂ ਨੂੰ ਵੀ ਪਤਾ ਲੱਗੇ ਵੀ ਇਹ ਕਿਹੜਾ ਮੋਟਰਸਾਈਕਲ ਹੈ। ਤੇ ਕਮੈਂਟਾਂ ਸਾਨੂੰ ਨਾਂ ਜ਼ਰੂਰ ਦੱਸਿਓ ਵੀ ਇਹ ਮੋਟਰਸਾਈਕਲ ਦਾ ਨਾਮ ਕੀ ਹੈ। ਫਿਰ ਤੁਹਾਨੂੰ ਆਪਾਂ ਜ਼ਰੂਰ ਰਿਪਲਾਈ ਦੇਵਾਂਗੇ ਵੀ ਕਿਹੜਾ ਮੋਟਰਸਾਈਕਲ ਹੈ, ਇਹਦਾ ਨਾਮ ਕੀ ਹੈ। ਤੇ ਚਾਰ ਟਾਇਰ ਲੱਗੇ ਹੋਏ ਨੇ। ਵੀਲ ਦੇਖੋ, ਜਿਵੇਂ ਗੱਡੀ ਦੇ ਲੱਗੇ ਹੁੰਦੇ ਨੇ ਬਈ, ਜਿਵੇਂ ਅਲਾਈ ਵੀਲ ਗੱਡੀ ਦੇ ਨਹੀਂ ਹੁੰਦੇ, ਇਸ ਤਰ੍ਹਾਂ ਦੇ ਨੇ। ਇੰਨੀ ਘੈਂਟ ਲੁੱਕ ਦੇ ਵਿੱਚ ਬਣਾਏ ਨੇ, ਛੱਡ ਦੇ ਗੱਲਾਂ। ਜਿਹਦੇ ਡਿਸਕ ਬ੍ਰੇਕ ਵੀ ਲਾਏ ਨੇ ਇਹਨਾਂ ਨੇ। ਦੇਖੋ, ਤੁਹਾਨੂੰ ਦਿਖਾਉਂਦੇ ਡਿਸਕ ਬ੍ਰੇਕ। ਆਹ ਦੇਖੋ ਜੀ, ਜਿੰਨਾ ਮਰਜ਼ੀ ਭੱਜਿਆ ਹੋਵੇ, ਜਦੋਂ ਕੇਰਾਂ ਡਿਸਕ ਬ੍ਰੇਕ ਮਾਰਤੇ ਉੱਥੇ ਹੀ ਰੁਕ ਜਾਂਦਾ ਜੀ, ਗੇੜਾ ਵੀ ਨਹੀਂ ਖਾਂਦਾ। ਪੂਰੀ ਸਿਰਾ ਗੱਲਬਾਤ ਹੈ। ਜਿਹੜੇ ਜਿਹੜੇ ਵੀਰਾਂ ਨੂੰ ਵਧੀਆ ਲੱਗਿਆ ਨਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਟਾਇਰ ਦੇਖੋ ਜੀ, ਜਿਵੇਂ ਹੁਣ ਮਾਡਲ ਗੱਡੀਆਂ ਦੇ ਵਿੱਚ ਟਾਇਰ ਪਾਉਂਦੇ ਨੇ, ਇਸ ਤਰ੍ਹਾਂ ਦੇ ਟਾਇਰ ਰਹਿੰਦੇ। ਟਾਇਰ ਵੀ ਸਿਰਾ ਗੱਲਬਾਤ ਹੈ, ਟਿਊਬਲੈਸ ਟਾਇਰ ਨੇ, ਨਾ ਪੈਂਚਰ ਹੋਣ ਨਾ ਕੋਈ ਹੋਰ ਚੀਜ਼ ਦਾ ਡਰ ਹੈ। ਚਾਰ ਸ਼ੌਕਰ ਲਾਏ ਨੇ ਇਹਦੇ, ਨਾ ਦੋ ਦੋ ਸ਼ੌਕਰ ਮਗਰ ਇੱਕ ਲਾਇਆ ਮਗਰ, ਤਿੰਨ ਸ਼ੌਕਰ ਲਾਏ ਨੇ। ਗੇਅਰ ਸਿਸਟਮ ਵੀ ਹੈਗਾ, ਐ ਨਹੀਂ ਹੈਗਾ ਵੀ ਉੱਤਰ ਕੇ ਮੋੜਨਾ ਪਊਗਾ ਇਹ। ਇੱਥੋਂ ਐਂ ਕਰਕੇ ਐਂ ਪਾ ਦੋ ਬੈਕ ਗੇਅਰ। ਸਾਰੇ ਉੱਪਰ ਲਿਖਿਆ ਵੀ ਹੈ, ਜਿਵੇਂ ਗੱਡੀ ਤੇ ਲਿਖਿਆ ਹੁੰਦਾ। ਗੇਅਰ ਦੋ ਹੀ ਨੇ, ਰੇਸ ਤੇ ਚੱਲਦਾ। ਊਂ ਰੇਸ ਜਿੰਨੀ ਮਰਜ਼ੀ ਦੇਈ ਜਾਓ, ਭੱਜਦਾ ਨਹੀਂ ਹੈਗਾ। ਜਿਹਨੂੰ ਗੇਅਰ ਪਾਤਾ ਫੇਰ ਚੱਲਦਾ, ਗੱਡੀ ਵਾਂਗੂ ਚੱਲਦਾ ਬਈ। ਦੇਖੋ, ਤੇ ਨਾਲ ਨਾਲ ਲਾਈਕ ਵਾਲਾ ਬਟਨ ਜ਼ਰੂਰ ਦਬਾਓ ਬਈ। ਜਿਹੜਾ ਤੁਹਾਡੇ ਲਵੇ ਸਾਈਡ ਤੇ ਲਾਈਕ ਦਾ ਬਟਨ ਹੈ, ਉਹਨੂੰ ਦੱਬ ਦਿਓ, ਕਿਉਂਕਿ ਉਹਦੇ ਨਾਲ ਸਾਡੀ ਪੇਜ ਦੀ ਰੀਚ ਵੱਧ ਜਾਂਦੀ ਹੈ, ਐਵਰੇਜ ਦੇ ਵਿੱਚ ਆ ਜਾਂਦੀ ਹੈ। ਸਾਡਾ ਪੇਜ ਕਾਫੀ ਲੋ 'ਚ ਚੱਲ ਰਿਹਾ ਹੈ। ਹਾਂ, ਇਸ ਤਰ੍ਹਾਂ ਲਾਈਕ ਵਾਲਾ ਬਟਨ ਦੱਬ ਦਿਓ। ਤੇ ਕੁਝ ਵੀਰਾਂ ਦੀ ਡਿਮਾਂਡ ਆ ਵੀ ਹਿੰਦੀ ਦੇ ਵਿੱਚ ਵੀਡੀਓ ਬਣਾਓ, ਕਿਉਂਕਿ ਬਹੁਤ ਵੀਰ ਬਾਹਰੋਂ ਦੇਖਦੇ ਨੇ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ। ਤੇ ਬਈ ਨਾਰਾਜ਼ ਨਾ ਹੋਏ, ਕਈ ਵਾਰੀ ਮਾੜੀ ਮੋਟੀ ਹਿੰਦੀ ਦੇ ਵਿੱਚ ਵੀ ਗੱਲ ਕਰ ਲਈਏ, ਬਾਈ ਕਹਿਣਗੇ ਵੀ ਸਾਨੂੰ ਇਹ ਵਾਸਤੇ ਵੀਡੀਓ ਨਹੀਂ ਬਣਾਉਂਦੇ। ਇਸ ਕਰਕੇ ਕਈ ਵੀਡੀਓ ਆਪਾਂ ਹਿੰਦੀ 'ਚ ਵੀ ਬਣਾਵਾਂਗੇ। ਦੇਖੋ ਜੀ ਅਲਾਈ ਵੀਲ, ਦੱਸਿਓ ਕਰਾਂ ਕਮੈਂਟਾਂ 'ਚ ਵੀ ਕਿਹੜੀ ਗੱਡੀ ਹੈ। ਦੇਖਦੇ ਆ ਕਿੰਨੇ ਕੁ ਵੀਰਾਂ ਨੂੰ ਪਤਾ ਹੈ ਵੀ ਇਹਦਾ ਨਾਮ ਕੀ ਹੈ। ਲੈ ਵੀ ਸਰਚ ਕਰਨਾ, ਸਰਚ ਕਰ ਲਓ ਕਰਾਂ। ਜੇ ਤੁਹਾਨੂੰ ਨਾਂ ਦਾ ਪਤਾ ਹੈ, ਜ਼ਰੂਰ ਸਾਨੂੰ ਦੱਸਿਓ। ਤੇ ਜਿਹੜੇ ਵੀਰ ਨੇ ਪੇਜ ਫੋਲੋ ਨਹੀਂ ਕੀਤਾ ਤੇ ਫੋਲੋ ਕਰ ਲਓ। ਆਪਾਂ ਹੁਣ ਇੰਸਟਾਗ੍ਰਾਮ ਤੇ ਰੀਲਾਂ ਪਾਇਆ ਕਰਾਂਗੇ। ਇੰਸਟਾਗ੍ਰਾਮ ਦਾ ਵੀ ਨਾਮ ਇਹੀ ਹੈ, ਇੰਸਟਾਗ੍ਰਾਮ ਪੇਜ ਦਾ ਬਾਈਕ ਲੌਂਗੋਵਾਲ, ਜਾ ਕੇ ਉਹਨੂੰ ਫੋਲੋ ਕਰ ਲਓ। ਆਪਾਂ ਸਾਰੀਆਂ ਰੀਲਾਂ ਉਸੇ ਤੇ ਪੈਣਗੀਆਂ ਬਈ।
ਤੇ ਜ਼ਿਆਦਾਤਰ ਰੀਲਾਂ ਆਪਾਂ ਇੰਸਟਾਗ੍ਰਾਮ ਤੇ ਪਾਇਆ ਕਰਾਂਗੇ ਹੁਣ, ਤੇ ਉਹਨੂੰ ਫੋਲੋ ਜ਼ਰੂਰ ਕਰਿਓ ਬਈ। ਲੈ ਵੀ ਦੱਸਿਓ ਕਰਾ, ਕਮੈਂਟਾਂ 'ਚ ਜ਼ਰੂਰ ਦੱਸਿਓ ਸਾਨੂੰ ਵੀ ਇਹਦਾ ਨਾਮ ਕੀ ਹੈ। ਫਿਊਚਰ ਤੁਹਾਨੂੰ ਦਿਖਾਉਂਦੇ ਆ ਕਿੰਨੇ ਘੰਟੇ ਨੇ ਇਹਦੇ ਵਿੱਚ। ਡਿਸਕ ਬ੍ਰੇਕ ਦੇਖੋ ਜੀ, ਇੱਥੇ ਵੀ ਲੱਗੇ ਹੋਏ ਡਿਸਕ ਬ੍ਰੇਕ, ਜਿਵੇਂ ਗੱਡੀ ਦੇ ਲੱਗੇ ਹੁੰਦੇ ਨੇ ਇਸ ਤਰ੍ਹਾਂ ਲੱਗੇ ਹੁੰਦੇ ਨੇ, ਇੱਧਰ ਵੀ ਲੱਗਿਆ ਹੈ ਡਿਸਕ ਬ੍ਰੇਕ, ਦੇਖ ਸਕਦੇ ਆ। ਤੇ ਜਿਹੜੀ ਆਹ ਚੀਜ਼ ਲਾਈ ਹੈ ਨਾ, ਇਹ ਬੜੀ ਪਾਵਰਫੁੱਲ ਹੈ ਇਹਦੀ। ਇਹਦੇ ਵਿੱਚ ਇੱਕ ਮੋਟਰ ਲਾਈ ਹੈ, ਇੱਕ ਟਰੈਕਟਰ ਦੇ ਵਿੱਚ ਵੀ ਆਈ ਤੇ ਇਹ ਨਾਲ ਦੀ ਮੋਟਰ। ਜੇ ਗੱਡੀ ਕਿਤੇ ਖੁੱਭ ਜੇ ਕਰ ਜੇ, ਜਿਵੇਂ ਪਹਾੜਾਂ ਦੇ ਵਿੱਚ ਜਾਂਦੀ ਆ ਜਾਂ ਮਿੱਟੀ ਦੇ ਵਿੱਚ, ਆਹ ਟੋਚਨ ਜਿਹਾ ਹੈ, ਇਹਨੂੰ ਜਾ ਕੇ ਕਿਸੇ ਦਰਖਤ ਨਾਲ ਬੰਨ੍ਹ ਦੋ। ਦਰਖਤ ਨਾਲ ਬੰਨ੍ਹ ਕੇ ਇਧਰੋਂ ਇੱਕ ਇਹਦੇ ਪਾਵਰ ਸੁੱਚ ਦਿੱਤੀ ਹੋਈ ਹੈ। ਆਹ ਦੇਖੋ ਜੀ, ਇੱਥੋਂ ਜਦੋਂ ਸੁੱਚ ਔਨ ਕਰਤੀ, ਬਸ ਆਹ ਮੋਟਰ ਦੀ ਪਾਵਰ ਦੇ ਨਾਲ ਇਹ ਖਿੱਚ ਕੇ ਲੈ ਜੂ ਤਾਂ ਨੂੰ ਬਈ, ਇੰਨੀ ਜ਼ਿਆਦਾ ਪਾਵਰ ਹੈ। ਇਹ ਇੱਕ ਟਰੈਕਟਰ ਦੇ ਵਿੱਚ ਹੁੰਦੀ ਹੈ, ਮੇਰਾ ਨਾਮ ਨਹੀਂ ਯਾਦ ਆ ਰਿਹਾ, ਉਹਦੇ ਵਿੱਚ ਵੀ ਇਹ ਦੱਸੀ ਦਿੱਤੀ ਹੋਈ ਹੈ। ਤੇ ਬੜੀ ਘੈਂਟ ਚੀਜ਼ ਹੈ ਇਹ। ਇਹਦੇ ਵਿੱਚ ਇੰਨੀ ਪਾਵਰ ਹੈ ਨਾ, ਜੇ ਆਪਾਂ ਪੰਜ ਪੰਜ ਛੇ ਬੰਦੇ ਵੀ ਫੜ ਲਈਏ ਇਹਨੂੰ, ਆਪਾਂ ਇਹਨੂੰ ਨਾ ਕੰਟਰੋਲ ਨਹੀਂ ਕਰ ਸਕਦੇ, ਕੰਟਰੋਲ ਨਹੀਂ ਕਰ ਸਕਦੇ, ਐਡੀ ਜ਼ਿਆਦਾ ਪਾਵਰ ਹੈ, ਬਹੁਤ ਜ਼ਿਆਦਾ ਪਾਵਰ ਹੈ ਬਈ। ਇਹ ਬਰਨਾਲੇ ਤੋਂ ਹੈ। ਹਾਂ ਬਾਈ, ਠੀਕ ਆ ਬਈ। ਲੈ ਨਾਮ ਜ਼ਰੂਰ ਦੱਸਿਓ ਕਰਾਂ ਬਈ, ਇਹਨੂੰ ਆਪਾਂ ਕਰਾਂਗੇ ਰਿਪੇਅਰ ਅੱਜ, ਬਣਾਵਾਂਗੇ ਗੱਲ, ਫਿਰ ਗੇੜੇ ਗੂੜੇ ਦੇ ਕੇ ਰੀਲਾਂ ਪਾਵਾਂਗੇ ਨਹੀਂ ਅੱਜ, ਕਿਉਂਕਿ ਚਲਾਈ ਬਹੁਤ ਘੈਂਟ ਹੈ ਇਹਦੀ। ਲੈ ਵੀ ਜਿਹੜੇ ਜਿਹੜੇ ਵੀਰ ਨੂੰ ਵਧੀਆ ਲੱਗੇ ਨਾ, ਸ਼ੇਅਰ ਜ਼ਰੂਰ ਕਰਿਓ ਆਹ ਗੱਡੀ ਵਾਸਤੇ। ਲੈ ਤੁਹਾਨੂੰ ਅੱਜ ਨਾਮ ਦੱਸ ਦਿੰਨੇ ਆ, ਇਹਦੇ ਉੱਤੇ ਪੜ੍ਹ ਲਿਓ, ਠੀਕ ਹੈ। ਤੇ ਆਹ ਨਾਮ A T V, A T V ਇਹਦਾ ਨਾਮ ਹੈ ਜੀ। ਲੈ ਵੀ ਜਿਹੜੇ ਜਿਹੜੇ ਵੀਰ ਨੂੰ ਵਧੀਆ ਲੱਗਿਆ ਨਾ, ਸ਼ੇਅਰ ਜ਼ਰੂਰ ਕਰਿਓ।